ਜਿਹੜਾ ਲੈਂਡ ਗ੍ਰੈਬਿੰਗ ਦੀ ਪਾਲਿਸੀ ਬਣਾਈ ਭਗਵੰਤ ਮਾਨ ਨੇ ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਤੇ ਉੱਤੇ ਹਮਲਾ ਕੀਤਾ ਧਰਤੀ ਸਾਡੀ ਮਾਂ ਵਾ ਸਾਡੀ ਸਾਰੀ ਦੁਨੀਆ ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ ਉੱਪ ਜਾਓ ਇਹਦੇ ਤੋਂ ਸਾਡਾ ਕਿੱਤਾ ਸਾਡੀ ਰੋਜ਼ੀ ਸਾਡੀ ਰੋਟੀ ਭਗਵੰਤ ਮਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬਹੁਤ ਸਗੇ ਨੇ ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ 65000 ਏਕੜ ਜ਼ਮੀਨ ਤੇ ਹਮਲਾ ਕੀਤਾ ਵਾ ਹੀ ਲੈਂਡ ਪੁਲਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਲਾਅ ਐਂਡ ਔਰਡਰ ਦੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਇਸ ਕਰਜ਼ੇ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ। ਇੰਨਾ ਕੁ ਕਰਜ਼ਾ ਪੰਜਾਬ ਤੇ ਹੋ ਗਿਆ। ਤੇ ਹੁਣ ਉਹਦਾ ਵਿਆਹ ਪੰਜਾਬ ਇੱਕ ਦਲਦਲ ਚ ਫਸ ਗਿਆ। ਮੈਨੂੰ ਨਹੀਂ ਲੱਗਦਾ ਕਿ ਉਹ ਬਾਹਰ ਬੋਤਲ ਸਭ ਕੁਝ ਵੀ ਪੈਂਦਾ। ਪੰਜਾਬ ਦੇ ਦਾ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ। ਇਹਦਾ ਮਤਲਬ ਹੈ ਕਿ ਕੇਚਰੀਵਾਲ ਤੇ ਸਸੋਟੀਆਂ ਸਰਾਰਿਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਂਦੇ। ਸਾਡੀ ਡੈਮੋਗ੍ਰਾਫੀ ਨੂੰ ਸਾਡੀ ਐਗਜ਼ਿਸਟੈਂਸ ਨੂੰ ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ ਪਰ ਸਾਡੀ ਪਾਚੇ ਹੀ ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ ਜਿਹਦੇ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਪਰ ਕਿੰਨੇ ਪਰਿਵਾਰ ਜੁੜੇ ਨੇ ਤੁਸੀਂ ਉਹਨੂੰ ਉਜਾੜ ਕੇ ਉੱਤੇ ਨਵੇਂ ਸ਼ਹਿਰ ਬਸਾਉਣੇ ਚਾਹੁੰਦੇ ਹੋ ਜਾਂ ਤਾਂ ਕਹੋਗੇ ਉੱਤੇ ਕੰਕਰੀਟ ਦੇ ਜੰਗਲ ਬਸਾਉਣੇ ਚਾਹੁੰਦੇ ਹੋ ਸਰਕਾਰ ਨੂੰ ਜਗਾਉਣ ਆਏ ਆ ਵਾਰਨ ਕਰਨ ਆਏ ਆ ਕਿ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲੇ ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ ਤਾਂ ਇਹ ਤਾਂ ਫਿਰ ਕੇਜਰੀ ਵਾਲਿਆਂ ਦੀ ਪਾਰਟੀ ਐ ਦਿੱਲੀ ਦੀ ਭਗੌੜੇ ਲੋਕ ਨੇ ਜਿਹੜੇ ਪੰਜਾਬ ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ ਤੁਸੀਂ ਦੱਸੋ ਲੋਕ ਤਾਂ ਪਹਿਲਾਂ ਹੀ ਨਹੀਂ ਰਹੇ ਬੱਚੇ ਤਾਂ ਪਹਿਲਾਂ ਹੀ ਨਹੀਂ ਰਹੇ ਕਿ ਇਹ ਤੁਹਾਡੀ ਲੈਂਡ ਪੁਲਿੰਗ ਪਾਲਿਸੀ ਬੇਰੋਜ਼ਗਾਰ ਦੇ ਰਹੀ ਐ ਜਿਹੜੀ ਤੁਸੀਂ ਇੰਨੀ ਜੋਸ਼ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਆਏ ਸੋ ਸਾਰੇ ਪੰਜਾਬ ਦੇ ਕਿਸਾਨ ਅਸੀਂ ਸਾਰੀ ਸਾਡੀ ਲੀਡਰ ਅਸੀਂ ਸਾਰੇ ਕਿਸਾਨਾਂ ਦੇ ਨਾਲ ਅਸੀਂ ਇਹ ਮਨਸੂਬਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦੇਵਾਂਗੇ ਪੰਜਾਬ ਦੇ ਕਿਸਾਨ ਕਦੇ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਛੁਰਾ ਮਾਰਿਆ ਇਹਨਾਂ ਨੂੰ 92 ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾੜ ਖੇਤ ਨੂੰ ਖਾਣ ਲੱਗੀ ਕਿ ਵਾੜ ਹੀ ਖੇਤ ਨੂੰ ਖਾਣ ਲੱਗੀ ਹੈ ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਅਸੀਂ ਮਾਂ ਕਹਿੰਦੇ ਹਾਂ ਜ਼ਮੀਨ ਨੂੰ ਆਪਣੀ ਸਾਡੀ ਮਾਂ ਹੈ ਅਸੀਂ ਇਹ ਜਿਹਿਆਂ ਦੇ ਹੱਥਾਂ 'ਚ ਨਹੀਂ ਜਾਣ ਦੇਵਾਂਗੇ ਜਿਹੜਾ ਲੈਂਡ ਗ੍ਰੈਪਿੰਗ ਦੀ ਪਾਲਿਸੀ ਬਣਾਈ ਕੁਤਵੰਤ ਮਾਨ ਨੇ ਜ਼ਿਮੀਂਦਾਰਾਂ ਦੀ ਇੱਕ ਕਿਸਮ ਦੀ ਮਾਂ ਤੇ ਉੱਤੇ ਹਮਲਾ ਕੀਤਾ ਧਰਤੀ ਸਾਡੀ ਮਾਂ ਵਾ ਸਾਡੀ ਸਾਰੀ ਦੁਨੀਆ ਚ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ ਉੱਭ ਜਾਓ ਇਹਦੇ ਤੋਂ ਸਾਡਾ ਕਿੱਤਾ ਸਾਡੀ ਰੋਜ਼ੀ ਸਾਡੀ ਰੋਟੀ ਭਗਵੰਤਾਨ ਨੇ ਦਿੱਲੀ ਵਾਲੇ ਆਪਣੇ ਇਹਦੇ ਜਿਹੜੇ ਬੌਸ ਹੈਗੇ ਨੇ ਉਹਨਾਂ ਦੇ ਕਹਿਣ ਤੇ ਪੰਜਾਬ ਦੇ ਲਗਭਗ 65 ਹਜ਼ਾਰ ਏਕੜ ਜ਼ਮੀਨ ਤੇ ਹਮਲਾ ਕੀਤਾ ਵਾ ਇਟਸ ਬੇਸਿਕਲੀ ਐਨ ਅਟੈਕ ਔਨ ਦਾ ਐਗਜ਼ਿਸਟੈਂਸ ਔਫ ਪੰਜਾਬੀਜ਼ ਦਾ ਫਾਰਮਰਸ ਪਿੰਡੂ ਤਪਕੇ ਤੇ ਔਰ ਇਵਨ ਸ਼ਹਿਰਾ ਤੇ ਵੀ ਇਹਦਾ ਵਿਰੋਧ ਕਰਨ ਲਈ ਅੱਜ ਪਟਿਆਲੇ ਅਸੀਂ ਪਹੁੰਚੇ ਆਂ ਸਾਡੀ ਪਾਰਟੀ ਦਾ ਜਿਹੜਾ ਕਿਸਾਨ ਵਿੰਗ ਆ ਮੇਰੇ ਨਾਲ ਸਾਡੇ ਪ੍ਰਧਾਨ ਪੰਜਾਬ ਦੇ ਕਿਰਤਜੀਤ ਸਿੰਘ ਮਿੱਠਾ ਸਰਦਾਰ ਸਾਧੂ ਸਿੰਘ ਜੀ ਫਾਰਮਰ ਮਿਨਿਸਟਰ ਨਾਲ ਖੜੇ ਨੇ ਸਾਰੇ ਹਲਕਾ ਇੰਚਾਰਜ ਸਪੈਸ਼ਲੀ ਅੱਜ ਜਿਹੜਾ ਟਰੈਕਟਰ ਦਾ ਵੱਡਾ ਕਾਫਲਾ 250 ਟਰੈਕਟਰ ਗੈਰੀਮਾਨ ਨੇ ਆਪਣੇ ਹਲਕਾ ਸਨੌਰ ਚ ਲਿਆਂਦਾ ਇਹ ਗੁੱਸਾ ਲੋਕਾਂ ਦਾ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਇੱਥੇ ਬਸੇਗਾ ਕੌਣ ਸਾਡੇ ਤਾਂ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਪੰਜਾਬ ਦੇ ਤਾਂ ਕੈਨੇਡਾ ਤੇ ਅਮਰੀਕਾ ਜਾ ਰਹੇ ਨੇ ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਸੋਟੀਆਂ ਸ਼ਰਾਰਤ ਕਰਕੇ ਇਹਨਾਂ ਅਰਬਨ ਸਟੇਟਾਂ ਵਿੱਚ ਗੈਰ ਪੰਜਾਬੀਆਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾਉਣਗੇ ਸਾਡੀ ਡੈਮੋਗ੍ਰਾਫੀ ਨੂੰ ਸਾਡੀ ਐਗਜ਼ਿਸਟੈਂਸ ਨੂੰ ਸਾਡੇ ਆਬਾਦੀ ਦੇ ਸੰਤੁਲਨ ਨੂੰ ਖਰਾਬ ਕਰਨਗੇ ਨਾਲ ਇਹਦੇ ਤੋਂ ਬਹੁਤ ਵੱਡੇ ਪੱਧਰ ਤੇ ਪੈਸਾ ਕਮਾਉਣਗੇ ਲੈਂਡ ਮਾਫੀਆ ਨੂੰ ਇਹ ਸਾਰਾ ਲੈਂਡ ਹੈਂਡ ਓਵਰ ਕਰ ਦੇਣਗੇ ਆਪਣਾ ਕਮਿਸ਼ਨ ਲੈ ਕੇ ਗਾਂ ਜਾਣਗੇ ਸਾਡੇ ਦੇ ਇੱਥੇ ਗੈਰ ਪੰਜਾਬੀ ਸਾਡੇ ਸਿਰ ਤੇ ਬਿਠਾ ਦੇਣਗੇ ਤਾਂ ਕਰਕੇ ਅਪਰੋਧ ਕਰਦੇ ਸੀ ਇੱਥੇ ਪੁੱਛੋ ਜਿਹੜੀ ਕੋਲਾ ਕੋਏ ਐਦਾਂ ਦੀਆਂ 50 ਕਾਰਵਾਈਆਂ ਫਿਰਦੀਆਂ ਮੇਰੇ ਤੇ ਐਦਾਂ ਦੇ ਕੋਈ ਮੈਨੂੰ ਨੋਟਿਸ ਦਾ ਪ੍ਰਵਾਹ ਨਹੀਂ ਜਿਹੜਾ ਵਿਸ਼ਤਾ ਚਾਹਤਾ ਮਾਮਲਾ ਉਠਾਇਆ 144 ਟਾਇota ਹਾਈਲਿਕਸ ਪਰਚੇਸ ਜਿਹੜੀਆਂ ਹੋਈਆਂ ਗੱਡੀਆਂ ਡੀਜੀਪੀ ਦੇ ਨਾਮ ਤੇ ਬਿਲेंगी ਆ ਉਹ 15 ਤੋਂ 20 ਕਰੋੜ ਦਾ ਘਾਟਾ ਆ ਕੱਪੜਾ ਉਹਦੇ ਤੇ ਤਾਂ ਜਵਾਬ ਦਿੱਤਾ ਨਹੀਂ ਸਰਕਾਰ ਨੇ ਆਪਣੇ ਓਐਸਟੀ ਕੋਲੋਂ ਮੈਨੂੰ ਡਿਫਮੇਸ਼ਨ ਦਾ ਨੋਟਿਸ ਦਵਾਇਆ ਔਰ ਉਹ ਜਿਹੜਾ 11 ਤਰੀਕ ਨੂੰ ਮੈਨੂੰ ਹਾਲੇ ਨੋਟਿਸ ਮਿਲਿਆ ਨਿਕਾ ਉਹ ਜਿਹੜਾ ਸਾਰਾ ਪੇਡ ਮੀਡੀਆ ਪੰਜਾਬ ਦਾ ਕੇਜੀ ਮੀਡੀਆ ਉਹਦੇ ਤੇ ਚਲਾਈ ਜਾਂਦੇ ਨੇ ਮੇਰਾ ਮੇਰੀ ਵਰਜਨ ਵੀ ਨਹੀਂ ਲਈ ਮੇਰਾ ਪੱਕਾ ਵੀ ਨਹੀਂ ਲਿਆ ਉਹਦਾ ਜਵਾਬ ਅਸੀਂ ਦੇ ਦਾਂਗੇ ਅਦਾਲਤ ਵਿੱਚ ਕੋਈ ਵੀ ਅਦਾਲਤ ਬਿਨਾ ਕਿਸੇ ਨੂੰ ਸੁਣੇ ਕਿਸੇ ਤਰ੍ਹਾਂ ਦਾ ਰੈਸਟ੍ਰੇਨਿੰਗ ਆਰਡਰਸ ਤੇ ਆਰਡਰ ਨਹੀਂ ਪਾਸ ਕਰ ਸਕਦੀ ਮੈਂ ਆਪਣੇ ਹਾਈ ਕੋਰਟ ਦੇ ਵਕੀਲ ਨਾਲ ਅੱਜ ਗੱਲ ਕਰਾਂਗਾ ਇੱਕ ਗੱਲ ਰੱਖੀ ਗਈ ਹੋਈ ਹੈ ਅਸੀਂ ਟੈਸਟ ਕਰ ਰਹੇ ਹਾਂ ਔਨਲਾਈਨ ਕੋਈ ਕਿਹੜੇ ਸਾਫ ਨਾਲ ਕਹਿੰਦੇ ਸੜੀ 55000 ਏਕ ਪਰ ਜ਼ਮੀਨ ਪੰਜਾਬ ਦੀ ਆ ਜਿਹੜੀ ਦੇਖੋ ਜੀ ਇਹ ਸਾਡਾ 3rd ਪ੍ਰੋਟੈਸਟ ਹੈ ਪਹਿਲਾ ਲੁਧਿਆਣਾ ਹੋਈ ਸੀ ਜਿੱਥੇ ਇਹਦਾ 24000 ਜਿਹੜਾ ਚੰਡੀਗੜ੍ਹ ਨੂੰ ਪਲਾਟ ਕੱਟੇ ਹੋਏ ਨੇ ਜਿਹੜਾ ਸਾਡਾ ਮੁਹੱਲੇ ਸੀ 6000 ਪਲੱਸ ਲੈਂਡ ਉੱਤੇ ਦੀ ਹੁਣ ਤੀਜਾ ਸਾਡਾ ਇੱਥੇ ਪਟਿਆਲਾ ਦਾ ਜਿਹੜੇ ਮੇਨ ਸਾਡੇ ਵੱਡੇ ਪਿੰਡ ਦੇ ਬਾਈਪਾਸ ਦੇ ਨਾਲ ਲੱਗਦੇ ਉਹ ਕਿਸਾਨਾ ਹੋ ਗਿਆ ਸ਼ਹਿਰ ਮਾਜਰਾ ਹੋ ਗਿਆ ਚੌਰਾ ਹੋ ਗਿਆ ਸਾਰੇ ਇਹ ਜ਼ਮੀਨ ਆ ਰਹੀ ਹੈ ਸੋ ਇਹ ਜਿਹੜੀ ਨੀਤੀ ਹੈ ਇਹ ਟੀਟਲੀ ਮੈਂ ਕਹੂੰਗੀ ਕਿਸਾਨ ਵਰੋਧੀ ਪਿੰਡਾਂ ਦੇ ਲੋਕਾਂ ਦੇ ਵਿਰੋਧੀ ਪਿੰਡਾਂ ਦੇ ਵਿਕਾਸ ਦੇ ਵਿਰੋਧੀ ਖੇਤ ਮਜ਼ਦੂਰਾਂ ਦੇ ਵਿਰੋਧੀ ਸਾਡੀ ਵਿਰਾਸਤ ਦੇ ਵਿੱਚ 1200 ਕਾ ਦਾ ਲੈਂਡ ਹੋਲਡਿੰਗ ਪਾਲਿਸੀ ਲਿਆ ਕੇ ਜੋ ਇਹ ਸਰਕਾਰ ਇਸ ਮੈਂ ਸਮਝੂਗੀ ਸੂਬੇ ਦੀ ਇੱਕ ਕੋਈ ਪੁਸ਼ਪ ਨਹੀਂ ਹੈ ਲੋ ਐਂਡ ਆਰਡਰ ਵੀ ਖਰਾਬ ਕਰਨ ਦੀ ਸਥਿਤੀ ਦੇ ਨੇੜੇ ਆ ਗਿਆ ਇਹ ਇਹਨਾਂ ਦਾ ਇਹ ਜਿਹੜੀ ਮਨਸਾ ਹੈ ਕਿ ਕਰਜ਼ਾ ਦੇ ਹੁਣ ਇਹਨਾਂ ਨੂੰ ਲੈਣਾ ਬੰਦ ਹੋ ਗਿਆ ਇਹਨਾਂ ਦਾ ਜੋ ਕਰਜ਼ਾ ਪੰਜਾਬ ਤੇ ਹੋ ਗਿਆ ਇਹ ਕੋਈ ਜਿਆਦਾ ਵੀ ਇੱਕ ਦਲਦਲ ਵਿੱਚ ਫਸ ਗਿਆ ਮੈਨੂੰ ਲੱਗਦਾ ਕਿ ਉਹ ਬਾਹਰ ਨਿਕਲ ਸਕੇ ਕੋਈ ਵੀ ਪੈਂਦਾ ਸੋ ਇਹ ਜਿਹੜੀਆਂ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦੀ ਆ ਕਿ ਐਸਐਸ ਜੋਲ ਸਾਹਿਬ ਨੇ ਵੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਵੀ ਪਹਿਲੇ 42% ਜਿਹੜਾ ਸਾਡਾ ਏਰੀਆ ਹੈਗਾ ਉਹ ਸ਼ਹਿਰੀਕਰਤੇ ਰਿਹਾ ਜਿਹੜਾ ਕਿ 31% ਜਿਹੜੀ ਨੈਸ਼ਨਲ ਰੇਸ਼ੋ ਤੋਂ ਕਿਤੇ ਵੱਧ ਹੈ ਸੋ ਜਿਹੜੀਆਂ ਮੌਜੂਦਾ ਕਲੋਨੀਆਂ ਨੇ ਅਧੂਰੀਆਂ ਨੇ ਉਹਨਾਂ ਚ ਮੋਟੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਵਾਂਝੀਆਂ ਪਈਆਂ ਨੇ ਉਹ ਤਾਂ ਤੁਸੀਂ ਪੂਰੀਆਂ ਨਹੀਂ ਕੀਤੀਆਂ ਤੁਸੀਂ ਉਹ ਪੂਰੀਆਂ ਕਰੋ ਤੁਸੀਂ ਇੱਕ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਪਰ ਸਾਡੇ ਕੋਲ ਹੀ 1 ਏਕੜ ਲੈਂਡ ਜਿਹੜੀ ਜਿਹੜੀ ਉਪਜਾਊ ਭੂਮੀ ਹੈ ਇਹਨਾਂ ਨਾਲ ਕਿਸਾਨਾਂ ਦੀਆਂ ਭਾਵਨਾਵਾਂ ਔਰ ਕਿੰਨੇ ਪਰਿਵਾਰ ਜੁੜੇ ਨੇ ਤੁਸੀਂ ਉਹਨੂੰ ਉਜਾੜ ਕੇ ਉੱਥੇ ਨਵੇਂ ਸ਼ਹਿਰ ਬਸਾਉਣੇ ਚਾਹੁੰਦੇ ਹੋ ਫਿਰ ਤਾਂ ਕਹੋ ਇਹ ਉੱਥੇ ਕੰਕਰੀਟ ਦੇ ਜੰਗਲ ਬਸਾਉਣੇ ਚਾਹੁੰਦੇ ਹੋ ਤੁਸੀਂ ਦੱਸੋ ਲੋਕ ਤਾਂ ਪਹਿਲੇ ਹੀ ਨਹੀਂ ਰਹੇ ਬੱਚੇ ਤਾਂ ਪਹਿਲੇ ਹੀ ਨਹੀਂ ਰਹੇ ਕਿ ਇਹ ਤੁਹਾਡੀ ਲੈਂਡ ਟੂਲਿੰਗ ਪਾਲਿਸੀ ਬੇਰੋਜ਼ਗਾਰ ਦੇ ਰਹੀ ਹੈ ਜਿਹੜੀ ਤੁਸੀਂ ਇੰਨੀ ਜੋਰ ਸ਼ੋਰ ਨਾਲ ਇਹ ਪਾਲਿਸੀ ਲੈ ਕੇ ਸੋਚ ਪਹੁੰਚੋ ਸਾਡੇ ਪੰਜਾਬ ਦੇ ਕਿਸਾਨ ਅਸੀਂ ਸਾਰੀ ਸਾਡੀ ਲੀਡਰਸ਼ਿਪ ਅਸੀਂ ਸਾਰੀ ਕਿਸਾਨਾਂ ਦੇ ਨਾਲ ਕਾਂਗਰਸ ਪਾਰਟੀ ਅਸੀਂ ਇਹੇ ਮਨਸੂਬਾ ਕਦੇ ਵੀ ਇਹਨਾਂ ਦਾ ਪਾਸ ਨਹੀਂ ਹੋਣ ਦੇਣਾ ਕਾਂਗਰਸ ਪਾਰਟੀ ਸਦਸਾ ਕੀ ਕਿਹੜਾ ਚੱਲ ਰਿਹਾ ਹੈ ਅੱਜ ਸਾਡੇ ਕਿਸਾਨ ਕਾਂਗਰਸ ਦੇ ਸੈੱਲ ਵੱਲੋਂ ਕਾਂਗਰਸ ਪਾਰਟੀ ਦਾ ਸਾਡਾ ਕਿਸਾਨ ਵਿੰਗ ਹੈ ਉਹਦੇ ਪ੍ਰਧਾਨ ਨਾਲ ਇੰਡੀਆ ਸੁਖਪਾਲ ਸਿੰਘ ਖੈਰਾ ਸਾਹਿਬ ਤੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਕਿਸਾਨ ਕਾਂਗਰਸ ਪੰਜਾਬ ਦੇ ਪ੍ਰਧਾਨ ਕਿਰਨਜੀਤ ਸਿੰਘ ਸੰਧੂ ਮਿੱਠਾ ਵੀਰ ਉਹਨਾਂ ਦੇ ਸੱਦੇ ਤੇ ਅੱਜ ਪੁੱਡਾ ਦਾ ਦਫ਼ਤਰ ਹੈ ਇੱਥੇ ਅਰਬਨ ਸਟੇਟ ਫੇਸ 2 ਉਹਦੇ ਬਾਹਰ ਅਸੀਂ ਜਿਹੜੀ ਸਰਕਾਰ ਦੀ ਕਿਸਾਨ ਵਿਰੋਧੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹਦੇ ਅਗੇਂਸਟ ਅੱਜ ਅਸੀਂ ਇੱਥੇ ਸਾਰੇ ਧਰਨਾ ਦੇਣ ਆਏ ਆਂ ਸਰਕਾਰ ਨੂੰ ਜਗਾਉਣ ਆਏ ਆਂ ਵਾਰਨ ਕਰਨ ਆਏ ਆਂ ਕਿ ਕਿਸਾਨਾਂ ਦੇ ਨਾਲ ਸਰਕਾਰ ਪੰਗਾ ਨਾ ਲੇ ਕਿਉਂਕਿ ਇਹ ਪੰਜਾਬ ਦੇ ਕਿਸਾਨ ਨੇ ਪੰਜਾਬੀ ਜੇ ਮੋਦੀ ਦੇ ਗੋਡੇ ਲਵਾ ਸਕਦੇ ਆ ਕਿਸਾਨ ਅੰਦੋਲਨ ਕਰਕੇ ਤਾਂ ਇਹ ਤਾਂ ਫਿਰ ਕੇਜਰੀਵਾਲਾਂ ਦੀ ਪਾਰਟੀ ਐ ਦਿੱਲੀ ਦੀ ਭਗੋੜੇ ਲੋਕ ਨੇ ਜਿਹੜੇ ਪੰਜਾਬ ਚ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ ਪੰਜਾਬ ਦੇ ਕਿਸਾਨ ਕਦੀ ਵੀ ਇਹਨਾਂ ਨੂੰ ਕਬਜ਼ਾ ਨਹੀਂ ਕਰਨ ਦੇਣਗੇ ਪੰਜਾਬ ਪੰਜਾਬੀਆਂ ਦੀ ਪਿੱਠ ਦੇ ਵਿੱਚ ਇਹਨਾਂ ਨੇ ਸ਼ੁਰਾ ਮਾਰਿਆ ਇਹਨਾਂ ਨੂੰ 92 ਸੀਟਾਂ ਦਿੱਤੀਆਂ ਆਮ ਆਦਮੀ ਪਾਰਟੀ ਨੂੰ ਪੰਜਾਬੀਆਂ ਨੇ ਪਰ ਇਹ ਉਹਨਾਂ ਦੀ ਜਿਹੜੀ ਕਹਿੰਦੇ ਨੇ ਵਾਰਡ ਖੇਤ ਨੂੰ ਖਾਣ ਲੱਗੀ ਇਹ ਵਾਰਡ ਹੀ ਖੇਤ ਨੂੰ ਖਾਣ ਲੱਗੀ ਐ ਸੋ ਇਹਨਾਂ ਨੂੰ ਅਸੀਂ ਭਜਾ ਕੇ ਦਮ ਲਵਾਂਗੇ ਤੇ ਸਾਡੇ ਕਿਸਾਨਾਂ ਦੀਆਂ ਸਾਡੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਅਸੀਂ ਮਾਂ ਕਹਿੰਨੇ ਆਂ ਜ਼ਮੀਨ ਨੂੰ ਆਪਣੀ ਸਾਡੀ ਮਾਂ ਐ ਅਸੀਂ ਇਹ ਜਿਆਦੇ ਹੱਥਾਂ ਚ ਨਹੀਂ ਜਾਣ ਦੇਵਾਂਗੇ ਅਸੀਂ ਉਹਨੂੰ ਹੋਰ ਜੋ ਵਿਰੋਧ ਕਰਾਂਗੇ ਅੱਜ ਵਿਰੋਧ ਕਰਨ ਅਸੀਂ ਇੱਥੇ ਸਾਡੀ ਸਾਰੀ ਜਿਹੜੀ ਕਾਂਗਰਸ ਐ ਉਹ ਇਕੱਠੀ ਹੋਈ ਐ ਜ਼ਿਲ੍ਹੇ ਦੀ ਤੇ ਅਸੀਂ ਅੱਧਰ ਧਰਨੇ ਚ ਜਾ ਰਹੇ ਹਾਂ